ਬਾਈ ਨਵੰਬਰ ਸਾਲ ਦੋ ਹਜ਼ਾਰ ਸੱਤ। ਟਾਈਟੈਨਿਕ ਦੀ ਤਰ੍ਹਾਂ ਮਜ਼ਬੂਤ ਤੇ ਕਦੇ ਨਾ ਟੁੱਟਣ ਵਾਲੀ ਸ਼ਿਪ ਐਮ ਵੀ ਐਕਸਪਲੋਰਰ ਰਾਤ ਦੇ ਹਨੇਰੇ ਵਿੱਚ ਅੰਟਾਰਕਟਿਕਾ ਦੇ ਸਮੁੰਦਰ ਵਿੱਚ ਮੌਜੂਦ ਬਰਫ਼ ਦੀ ਮੋਟੀ ਪਰਤ ਨੂੰ ਤੋੜਦੇ ਹੋਏ ਅੱਗੇ ਵਧ ਰਹੀ ਸੀ। ਇਸ ਸ਼ਿਪ ਤੇ ਸਵਾਰ ਸੀ ਸੌ ਪੈਸੇਂਜਰ ਤੇ ਚੌਵਨ ਕਰੂ ਮੈਂਬਰ। ਇਸ ਜਹਾਜ਼ ਨੂੰ ਖਾਸ ਤੌਰ ਤੇ ਬਰਫ਼ ਤੇ ਚੱਲਣ ਲਈ ਹੀ ਬਣਾਇਆ ਗਿਆ ਸੀ। ਰਾਤ ਦੇ ਦਸ ਵੱਜ ਚੁੱਕੇ ਸਨ। ਕੁਝ ਸਾਫ਼ ਨਹੀਂ ਦਿਖ ਰਿਹਾ ਸੀ। ਸਾਰੇ ਆਪਣੇ-ਆਪਣੇ ਕੈਬਿਨ ਵਿੱਚ ਸੌ ਰਹੇ ਸੀ। ਉਸੇ ਟਾਈਮ ਅਚਾਨਕ ਇੱਕ ਜ਼ੋਰ ਦੀ ਆਵਾਜ਼ ਆਉਂਦੀ ਹੈ। ਇੱਕ ਝਟਕੇ ਨਾਲ ਇਹ ਸ਼ਿਪ ਉੱਥੇ ਹੀ ਖੜ੍ਹੀ ਹੋ ਜਾਂਦੀ ਹੈ। ਕਪਤਾਨ ਨੂੰ ਇਸ ਸ਼ਿਪ ਦੀ ਮਜ਼ਬੂਤੀ ਤੇ ਬਹੁਤ ਭਰੋਸਾ ਸੀ। ਇਸ ਤਰ੍ਹਾਂ ਦੇ ਰਸਤਿਆਂ ਤੋਂ ਇਹ ਸ਼ਿਪ ਬਹੁਤ ਵਾਰ ਲੰਘ ਚੁੱਕੀ ਸੀ। ਫਿਰ ਇਸ ਸ਼ਿਪ ਦਾ ਕਪਤਾਨ ਉਸ ਸ਼ਿਪ ਦੀ ਜ਼ੋਰ ਦੀ ਆਵਾਜ਼ ਤੇ ਝਟਕਾ ਲੱਗਣ ਤੇ ਧਿਆਨ ਨਹੀਂ ਦਿੰਦਾ, ਅੱਗੇ ਵਧਣ ਲੱਗਾ। ਸ਼ਿਪ ਦਾ ਕਪਤਾਨ ਇਸ ਗੱਲ ਤੇ ਧਿਆਨ ਹੀ ਨਹੀਂ ਦਿੰਦਾ ਕਿ ਸ਼ਿਪ ਦੇ ਬਾਟਮ ਤੇ ਇੱਕ ਬਹੁਤ ਵੱਡਾ ਛੇਦ ਹੋ ਗਿਆ ਹੈ, ਜਿਸ ਵਿੱਚੋਂ ਪਾਣੀ ਬਹੁਤ ਤੇਜ਼ੀ ਨਾਲ ਇਸ ਸ਼ਿਪ ਵਿੱਚ ਭਰਦਾ ਜਾ ਰਿਹਾ ਹੈ, ਜੋ ਇਸ ਜਹਾਜ਼ ਨੂੰ ਡੁਬੋਣ ਵਾਲਾ ਹੈ। ਹੈਲੋ ਦੋਸਤੋ, ਮੇਰਾ ਨਾਮ ਹੈ ਨੇਹਾ। ਕਿਵੇਂ ਹੋ ਤੁਸੀਂ ਸਾਰੇ? ਉੱਨੀ ਸੌ ਸੱਠ ਦਾ ਉਹ ਦੌਰ ਸੀ, ਜਦੋਂ ਧਰਤੀ ਤੇ ਰਿਮੋਟ ਏਰੀਆ ਜਿਵੇਂ ਕਿ ਅੰਟਾਰਕਟਿਕਾ ਆਦਿ ਤੇ ਸਮੁੰਦਰ ਦੇ ਰਸਤੇ ਤੇ ਜਾਣਾ ਇੰਨਾ ਸੌਖਾ ਨਹੀਂ ਸੀ। ਅਗਰ ਕੋਈ ਵੀ ਸ਼ਿਪ ਇਸ ਰਸਤੇ ਤੋਂ ਜਾਂਦੀ ਸੀ ਤਾਂ ਉਹਨਾਂ ਨੂੰ ਬਹੁਤ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਸੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦੁਨੀਆ ਦਾ ਸਭ ਤੋਂ ਵੱਡਾ ਜਹਾਜ਼ ਸਾਲ ਉੱਨੀ ਸੌ ਬਾਰਾਂ ਵਿੱਚ ਇੱਕ ਬਰਫ਼ ਦੀ ਚੱਟਾਨ ਨਾਲ ਟਕਰਾ ਕੇ ਸਮੁੰਦਰ ਦੀ ਗੋਦ ਵਿੱਚ ਸਮਾ ਗਿਆ ਸੀ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੰਟਾਰਕਟਿਕਾ ਦੇ ਰਸਤੇ ਤੋਂ ਸਮੁੰਦਰ ਵਿੱਚ ਜਾਣਾ ਕਿੰਨਾ ਮੁਸ਼ਕਿਲ ਹੋ ਸਕਦਾ ਹੈ, ਜਿੱਥੇ ਪਲ-ਪਲ ਵਿੱਚ ਕਈ ਚੱਟਾਨੇ ਮੌਜੂਦ ਹੋਣ। ਪਰ ਕਹਿੰਦੇ ਹਨ ਕਿ ਜੇ ਇਨਸਾਨ ਕੁਝ ਠਾਣ ਲਏ ਤਾਂ ਕੁਝ ਵੀ ਕਰ ਸਕਦਾ ਹੈ। ਇੱਕ ਸਵਦੇਸ਼ੀ ਅਮਰੀਕਨ ਬਿਜ਼ਨਸਮੈਨ ਐਰਿਕ ਨੂੰ ਅੰਟਾਰਕਟਿਕਾ ਵਿੱਚ ਇੱਕ ਬਿਜ਼ਨਸ ਬਣਾਉਣ ਦਾ ਆਈਡੀਆ ਆਉਂਦਾ ਹੈ। ਬਹੁਤ ਸਾਰੇ ਲੋਕ ਅੰਟਾਰਕਟਿਕਾ ਨੂੰ ਦੇਖਣਾ ਚਾਹੁੰਦੇ ਸੀ। ਇਸ ਲਈ ਐਰਿਕ ਨੇ ਸੋਚਿਆ ਕਿ ਇੱਕ ਇਹੋ ਜਿਹੀ ਸ਼ਿਪ ਬਣਾਈ ਜਾਵੇ, ਜਿਸ ਦਾ ਅੰਟਾਰਕਟਿਕਾ ਦੀ ਬਰਫ਼ ਵਿੱਚ ਕੁਝ ਨਾ ਵਿਗੜ ਪਾਏ। ਜੋ ਲੋਕ ਅੰਟਾਰਕਟਿਕਾ ਵਿੱਚ ਘੁੰਮਣਾ ਚਾਹੁੰਦੇ ਹਨ, ਉਹ ਉਹਨਾਂ ਨੂੰ ਅੰਟਾਰਕਟਿਕਾ ਵਿੱਚ ਪਹੁੰਚਾਏ ਤੇ ਮੋਟੀ ਕਮਾਈ ਕਰੇ। ਐਰਿਕ ਨੇ ਇੱਕ ਇਹੋ ਜਿਹੀ ਮਜ਼ਬੂਤ ਬੋਟ ਬਣਾਈ, ਜਦੋਂ ਚੱਲਦੀ ਸੀ ਤਾਂ ਸਾਹਮਣੇ ਵਾਲੀ ਮੋਟੀ ਬਰਫ਼ ਵੀ ਟੁੱਟ ਜਾਂਦੀ ਸੀ। ਇਹ ਬੋਟ ਜ਼ਿਆਦਾ ਵੱਡੀ ਤਾਂ ਨਹੀਂ ਸੀ, ਪਰ ਮਜ਼ਬੂਤੀ ਦੇ ਨਾਮ ਤੇ ਸਭ ਤੋਂ ਅੱਵਲ ਸੀ। ਨਾਰਮਲ ਜਦੋਂ ਵੀ ਕੋਈ ਸ਼ਿਪ ਸਮੁੰਦਰ ਵਿੱਚ ਜਾਂਦੀ ਹੈ ਤਾਂ ਉਸਦੇ ਸਾਹਮਣੇ ਆਈਸ ਬ੍ਰੇਕਰ ਲਗਾਇਆ ਜਾਂਦਾ ਹੈ, ਤਾਂ ਜੋ ਬਰਫ਼ ਤੋਂ ਸ਼ਿਪ ਨੂੰ ਬਚਾ ਕੇ ਰੱਖਿਆ ਜਾ ਸਕੇ। ਪਰ ਲਿੰਡਬਲੇਡ ਐਕਸਪਲੋਰਰ ਇੱਕ ਇਹੋ ਜਿਹੀ ਸ਼ਿਪ ਸੀ, ਜਿਸ ਵਿੱਚ ਆਈਸ ਬ੍ਰੇਕਰ ਦੀ ਕੋਈ ਜ਼ਰੂਰਤ ਨਹੀਂ ਸੀ। ਇਸ ਦੇ ਅਗਲੇ ਹਿੱਸੇ ਨੂੰ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਸੀ ਕਿ ਜਦੋਂ ਇਹ ਸ਼ਿਪ ਅੱਗੇ ਵਧਦੀ ਤਾਂ ਇਸ ਦੇ ਅਗਲੇ ਹਿੱਸੇ ਨਾਲ ਹੀ ਬਰਫ਼ ਟੁੱਟਣ ਲੱਗ ਜਾਂਦੀ। ਪਰ ਸੁਰੱਖਿਆ ਦੇ ਮਾਮਲੇ ਵਿੱਚ ਇਸ ਬੋਟ ਵਿੱਚ ਡਬਲ ਲੇਅਰ ਕੀਤੀ ਗਈ ਸੀ। ਸ਼ਿਪ ਦੇ ਡਬਲ ਲੇਅਰ ਹਿੱਸੇ ਨੂੰ ਹੱਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਲਿੰਡਬਲੇਡ ਦੇ ਬਾਹਰ ਦੇ ਹਿੱਸੇ ਨੂੰ ਬਣਾਉਣ ਲਈ ਡਬਲ ਲੇਅਰ ਦਾ ਇਸਤੇਮਾਲ ਕੀਤਾ ਗਿਆ ਸੀ। ਇਸ ਦੇ ਫਾਇਦੇ ਇਹ ਸੀ ਕਿ ਜਦੋਂ ਬਾਹਰੀ ਬਰਫ਼ ਦੀ ਚੱਟਾਨ ਅਗਰ ਬਾਹਰ ਦੀ ਲੇਅਰ ਨੂੰ ਤੋੜ ਵੀ ਦੇਵੇ ਤਾਂ ਅੰਦਰ ਦੀ ਲੇਅਰ ਸ਼ਿਪ ਨੂੰ ਬਚਾ ਕੇ ਰੱਖ ਸਕੇ। ਇਸ ਮਕਸਦ ਨਾਲ ਹੀ ਸ਼ਿਪ ਨੂੰ ਬਣਾਇਆ ਗਿਆ ਸੀ। ਉਸ ਵਿੱਚ ਇਹ ਸ਼ਿਪ ਖਰੀ ਉਤਰੀ। ਦੇਖਦੇ-ਦੇਖਦੇ ਇਹ ਸ਼ਿਪ ਦੁਨੀਆ ਵਿੱਚ ਮਸ਼ਹੂਰ ਹੁੰਦੀ ਗਈ। ਦੂਰ-ਦੂਰ ਤੋਂ ਲੋਕ ਇਸ ਸ਼ਿਪ ਦੁਆਰਾ ਅੰਟਾਰਕਟਿਕਾ ਦੇ ਸਫ਼ਰ ਕਰਨ ਲੱਗੇ। ਲੋਕਾਂ ਦਾ ਇਸ ਜਹਾਜ਼ 'ਤੇ ਭਰੋਸਾ ਵੱਧਦਾ ਜਾ ਰਿਹਾ ਸੀ। ਲੋਕ ਇਹ ਮੰਨਣ ਲੱਗ ਗਏ ਸੀ ਕਿ ਇਹ ਸ਼ਿਪ ਸਮੁੰਦਰੀ ਰਸਤੇ ਦੁਆਰਾ ਧਰਤੀ ਦੇ ਕਿਸੇ ਵੀ ਹਿੱਸੇ ਵਿੱਚ ਜਾ ਸਕਦੀ ਹੈ। ਇਹ ਸ਼ਿਪ ਇੰਨੀ ਭਰੋਸੇਮੰਦ ਸੀ ਕਿ ਇਸਨੇ ਅੰਟਾਰਕਟਿਕਾ ਵਿੱਚ ਫਸੀਆਂ ਹੋਰ ਕਈ ਸ਼ਿਪਾਂ ਨੂੰ ਵੀ ਰੈਸਕਿਊ ਕੀਤਾ ਸੀ। ਸਾਲ-ਸਾਲ ਇਸ ਸ਼ਿਪ ਦੇ ਮਾਲਿਕ ਬਦਲਦੇ ਰਹੇ। ਅਲੱਗ-ਅਲੱਗ ਕੰਪਨੀਆਂ ਇਸ ਸ਼ਿਪ ਨੂੰ ਖਰੀਦਦੀਆਂ ਰਹੀਆਂ ਤੇ ਇਸ ਦੇ ਨਾਮ ਨੂੰ ਬਦਲਦੀਆਂ ਰਹੀਆਂ। ਇਸ ਜਹਾਜ਼ ਨੇ ਆਪਣੀ ਪਰਫਾਰਮੈਂਸ ਵਿੱਚ ਕੋਈ ਵੀ ਕਮੀ ਨਹੀਂ ਛੱਡੀ। ਆਖਰੀ ਵਾਰ ਇਸ ਜਹਾਜ਼ ਨੂੰ ਸਾਲ ਦੋ ਹਜ਼ਾਰ ਚਾਰ ਵਿੱਚ ਟੋਰਾਂਟੋ ਦੀ ਇੱਕ ਕੰਪਨੀ ਨੇ ਖਰੀਦਿਆ। ਉਸ ਕੰਪਨੀ ਨੇ ਇਸ ਦਾ ਨਾਮ ਬਦਲ ਕੇ ਐਮ ਵੀ ਐਕਸਪਲੋਰਰ ਰੱਖ ਦਿੱਤਾ। ਗਿਆਰਾਂ ਨਵੰਬਰ ਸਾਲ ਦੋ ਹਜ਼ਾਰ ਸੱਤ ਵਿੱਚ ਇਹ ਸ਼ਿਪ ਇੱਕ ਵਾਰ ਫਿਰ ਅੰਟਾਰਕਟਿਕਾ ਦੇ ਲਈ ਰਵਾਨਾ ਹੋਈ। ਇਹ ਇਸ ਦਾ ਉੱਨੀਵਾਂ ਦਿਨ ਦਾ ਸਫ਼ਰ ਹੋਣ ਵਾਲਾ ਸੀ। ਜੋ ਲੋਕ ਅੰਟਾਰਕਟਿਕਾ ਦੇਖਣ ਦਾ ਸੁਪਨਾ ਲੈ ਕੇ ਇਸ ਜਹਾਜ਼ ਵਿੱਚ ਆ ਰਹੇ ਸੀ, ਉਹਨਾਂ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਉਹ ਅੱਗੇ ਕਿਸ ਮੁਸੀਬਤ ਵਿੱਚ ਫਸਣ ਵਾਲੇ ਹਨ। ਪਰ ਇਹ ਲੋਕ ਅੰਟਾਰਕਟਿਕਾ ਜਾਣ ਲਈ ਕਾਫ਼ੀ ਖੁਸ਼ ਸਨ। ਇਹਨਾਂ ਨੂੰ ਇਸ ਜਹਾਜ਼ ਦੀ ਕਾਬਲੀਅਤ 'ਤੇ ਪੂਰਾ ਭਰੋਸਾ ਸੀ। ਇਸ ਜਹਾਜ਼ ਦੇ ਕੈਪਟਨ ਜੋ ਇਸ ਬਰਫ਼ੀਲੇ ਰਸਤਿਆਂ ਤੋਂ ਕਾਫ਼ੀ ਵਾਰ ਗੁਜ਼ਰ ਚੁੱਕੇ ਸਨ। ਇੱਕ ਤਾਂ ਇਸ ਜਹਾਜ਼ ਦੀ ਮਜ਼ਬੂਤੀ ਤੇ ਦੂਸਰਾ ਅਨੁਭਵੀ ਕੈਪਟਨ, ਇਹਨਾਂ ਦੋਨਾਂ ਚੀਜ਼ਾਂ ਦੀ ਵਜ੍ਹਾ ਨਾਲ ਲੋਕ ਆਪਣੇ ਆਪ ਨੂੰ ਸੁਰੱਖਿਅਤ ਸਮਝ ਰਹੇ ਸਨ। ਅੱਧੇ ਰਸਤੇ ਤੱਕ ਤਾਂ ਸਭ ਕੁਝ ਠੀਕ ਚੱਲਦਾ ਰਿਹਾ। ਸ਼ਿਪ ਦਾ ਕਪਤਾਨ ਨੇ ਇਸ ਸ਼ਿਪ ਨੂੰ ਇੱਕ ਨਵੇਂ ਰਸਤੇ 'ਤੇ ਮੋੜ ਦਿੱਤਾ। ਉਸ ਨੂੰ ਲੱਗਿਆ ਕਿ ਇਸ ਰਸਤੇ 'ਤੇ ਬਰਫ਼ ਘੱਟ ਮਿਲੂਗੀ ਤੇ ਉਹ ਜਲਦੀ ਆਪਣੀ ਮੰਜ਼ਿਲ ਤੱਕ ਪਹੁੰਚ ਜਾਣਗੇ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਰਸਤਾ ਉਹਨਾਂ ਨੂੰ ਆਪਣੀ ਮੰਜ਼ਿਲ ਵੱਲ ਨਹੀਂ ਬਲਕਿ ਬਹੁਤ ਵੱਡੀ ਮੁਸੀਬਤ ਵੱਲ ਲੈ ਕੇ ਜਾ ਰਿਹਾ ਹੈ।
ਸ਼ੁਰੂਆਤੀ ਦਸ ਦਿਨ ਤਾਂ ਬਹੁਤ ਵਧੀਆ ਨਿਕਲ ਰਹੇ ਸਨ। ਫਿਰ ਆਉਂਦੀ ਹੈ ਬਾਈ ਨਵੰਬਰ ਦੀ ਰਾਤ, ਜਦੋਂ ਸ਼ਿਪ ਮੋਟੀ ਬਰਫ਼ ਦੇ ਰਸਤਿਆਂ ਵਿੱਚੋਂ ਹੋ ਕੇ ਲੰਘਣ ਵਾਲੀ ਸੀ। ਕਪਤਾਨ ਨੇ ਸ਼ਿਪ 'ਤੇ ਮੌਜੂਦ ਸਾਰੇ ਲੋਕਾਂ ਨੂੰ ਇਹ ਦੱਸਿਆ ਕਿ ਉਹ ਇੱਕ ਬਰਫ਼ੀਲੇ ਰਸਤੇ ਤੋਂ ਹੋ ਕੇ ਨਿਕਲਣ ਵਾਲੇ ਹਨ। ਬਰਫ਼ ਦੇ ਟੁਕੜੇ ਤੇ ਉਹਨਾਂ ਦੇ ਟੁੱਟਣ ਦੀਆਂ ਆਵਾਜ਼ਾਂ ਆਉਣ ਵਾਲੀਆਂ ਹਨ ਤੇ ਇਹਨਾਂ ਤੋਂ ਘਬਰਾਉਣ ਦੀ ਗੱਲ ਨਹੀਂ ਹੈ। ਤੁਸੀਂ ਸਾਰੇ ਆਰਾਮ ਨਾਲ ਸੌਂ ਜਾਓ, ਇਸ ਰਾਤ ਨੂੰ ਬਰਦਾਸ਼ਤ ਕਰੋ। ਰਾਤ ਦੇ ਅੰਧੇਰੇ ਵਿੱਚ ਸ਼ਿਪ ਹੌਲੀ-ਹੌਲੀ ਬਰਫ਼ ਨੂੰ ਤੋੜਦੀ ਹੋਈ ਅੱਗੇ ਵਧ ਰਹੀ ਸੀ। ਸਾਰੇ ਪਾਸੇ ਬਰਫ਼ ਦੇ ਟੁੱਟਣ ਦੀ ਆਵਾਜ਼ ਆ ਰਹੀ ਸੀ। ਸਾਰੇ ਲੋਕ ਆਪਣੇ-ਆਪਣੇ ਕੈਬਿਨ ਵਿੱਚ ਬੇਫ਼ਿਕਰ ਹੋ ਕੇ ਸੌਂ ਰਹੇ ਸਨ। ਸ਼ਿਪ ਹੌਲੀ-ਹੌਲੀ ਪਤਲੀ ਬਰਫ਼ ਦੀ ਲੇਅਰ ਨੂੰ ਪਾਰ ਕਰਦੀ ਹੈ ਤੇ ਮੋਟੀ ਲੇਅਰ ਤੇ ਪੁਰਾਣੀ ਬਰਫ਼ ਦੇ ਰਸਤੇ ਤੋਂ ਹੋ ਕੇ ਲੰਘਣ ਲੱਗਦੀ ਹੈ। ਸ਼ਿਪ ਅੱਗੇ ਵਧ ਹੀ ਰਹੀ ਹੁੰਦੀ ਹੈ ਕਿ ਉਸੇ ਟਾਈਮ ਇੱਕ ਜ਼ੋਰ ਦੀ ਆਵਾਜ਼ ਆਉਂਦੀ ਹੈ ਤੇ ਸ਼ਿਪ ਨੂੰ ਜ਼ੋਰ ਦਾ ਝਟਕਾ ਲੱਗਦਾ ਹੈ ਤੇ ਇਹ ਸ਼ਿਪ ਉੱਥੇ ਹੀ ਰੁਕ ਜਾਂਦੀ ਹੈ। ਇਸ ਤੇਜ਼ ਆਵਾਜ਼ ਤੇ ਜ਼ੋਰ ਦੇ ਝਟਕੇ ਨੇ ਸਾਰੇ ਯਾਤਰੀਆਂ ਨੂੰ ਜਗਾ ਦਿੱਤਾ, ਪਰ ਫਿਰ ਵੀ ਉਹ ਸਾਰੇ ਲੋਕ ਬੇਫ਼ਿਕਰ ਹੋ ਕੇ ਸੌਂ ਗਏ, ਕਿਉਂਕਿ ਕੈਪਟਨ ਨੇ ਉਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਇਸ ਲਈ ਉਹਨਾਂ ਨੇ ਆਵਾਜ਼ ਨੂੰ ਇਗਨੋਰ ਕਰ ਦਿੱਤਾ। ਕਪਤਾਨ ਨੂੰ ਵੀ ਕੋਈ ਆਈਡੀਆ ਨਹੀਂ ਸੀ ਕਿ ਉਹਨਾਂ ਨਾਲ ਕੀ ਹੋ ਰਿਹਾ ਹੈ। ਕਪਤਾਨ ਨੇ ਵੀ ਇਸ ਆਵਾਜ਼ 'ਤੇ ਜ਼ਿਆਦਾ ਨਜ਼ਰ ਨਹੀਂ ਦਿੱਤੀ ਤੇ ਉਹ ਸ਼ਿਪ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨ ਲੱਗਾ। ਸ਼ਿਪ ਫਿਰ ਤੋਂ ਬਰਫ਼ੀਲੀ ਚੱਦਰ ਨੂੰ ਤੋੜਦੀ ਹੋਈ ਅੱਗੇ ਵਧਣ ਲੱਗੀ। ਕੁਝ ਹੀ ਸਮੇਂ ਵਿੱਚ ਜੋ ਲੋਕ ਅੰਦਰ ਸੋਏ ਹੋਏ ਸਨ, ਉਹਨਾਂ ਦੀ ਚੀਕਣ ਦੀ ਆਵਾਜ਼ ਆਉਣ ਲੱਗੀ ਤੇ ਲੋਕ ਡਰਨ ਲੱਗੇ, ਕਿਉਂਕਿ ਸ਼ਿਪ ਦੇ ਅੰਦਰ ਬਹੁਤ ਜ਼ਿਆਦਾ ਪਾਣੀ ਭਰਨ ਲੱਗਾ। ਦਰਅਸਲ ਸ਼ਿਪ ਇੱਕ ਬਹੁਤ ਪੁਰਾਣੀ ਤੇ ਮੋਟੀ ਬਰਫ਼ ਦੀ ਪਰਤ ਨਾਲ ਟਕਰਾ ਗਈ ਸੀ, ਜਿਸ ਨੇ ਸ਼ਿਪ ਦੇ ਹਲ ਨੂੰ ਤੋੜ ਦਿੱਤਾ ਸੀ ਤੇ ਸ਼ਿਪ ਦਾ ਡਬਲ ਹਲ ਕਿਸੇ ਕੰਮ ਨਹੀਂ ਆਇਆ। ਸਾਰੇ ਲੋਕ ਆਪਣੀ-ਆਪਣੀ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਣ ਲੱਗੇ। ਜਹਾਜ਼ ਵਿੱਚ ਖੌਫ਼ ਦਾ ਮਾਹੌਲ ਪੈਦਾ ਹੋ ਗਿਆ ਸੀ। ਸ਼ਿਪ ਦੇ ਅੰਦਰ ਪਾਣੀ ਬਹੁਤ ਤੇਜ਼ ਰਫ਼ਤਾਰ ਨਾਲ ਭਰ ਰਿਹਾ ਸੀ। ਜਹਾਜ਼ ਦੇ ਕਪਤਾਨ ਨੂੰ ਜਦੋਂ ਖ਼ਬਰ ਮਿਲੀ ਹੈ ਕਿ ਸ਼ਿਪ ਦੇ ਬਾਟਮ ਵਿੱਚ ਇੱਕ ਬਹੁਤ ਵੱਡਾ ਛੇਦ ਹੋ ਗਿਆ ਹੈ, ਤਾਂ ਸਭ ਤੋਂ ਪਹਿਲਾਂ ਜਹਾਜ਼ ਦੇ ਕਪਤਾਨ ਨੂੰ ਇਸ ਗੱਲ 'ਤੇ ਯਕੀਨ ਹੀ ਨਹੀਂ ਹੋਇਆ। ਕਪਤਾਨ ਨੂੰ ਲੱਗਿਆ ਕਿ ਕੋਈ ਛੋਟਾ ਛੇਦ ਹੋਣਾ ਹੈ ਤੇ ਉਸ 'ਤੇ ਕਾਬੂ ਪਾਇਆ ਜਾ ਸਕਦਾ ਹੈ। ਫਿਰ ਕਪਤਾਨ ਨੇ ਸ਼ਿਪ ਦੀ ਜਾਂਚ ਕੀਤੀ। ਸ਼ਿਪ ਵਿੱਚ ਪਾਣੀ ਇੰਨੀ ਤੇਜ਼ੀ ਰਫ਼ਤਾਰ ਨਾਲ ਭਰ ਰਿਹਾ ਸੀ ਕਿ ਉਸ ਨੂੰ ਦੇਖ ਕੇ ਕਪਤਾਨ ਦੀਆਂ ਅੱਖਾਂ ਫਟੀਆਂ ਕੀ ਫਟੀਆਂ ਰਹਿ ਗਈਆਂ। ਕਪਤਾਨ ਨੂੰ ਸਮਝ ਆ ਗਿਆ ਕਿ ਇਹ ਜਹਾਜ਼ ਹੁਣ ਡੁੱਬਣ ਵਾਲਾ ਹੈ। ਕਪਤਾਨ ਨੇ ਕਰੂ ਮੈਂਬਰ ਨੂੰ ਜਲਦੀ ਨਾਲ ਸਿਗਨਲ ਭੇਜਣ ਨੂੰ ਕਿਹਾ, ਸ਼ਾਇਦ ਕੋਈ ਸ਼ਿਪ ਆਸ-ਪਾਸ ਮੌਜੂਦ ਹੋ ਤਾਂ ਉਹਨਾਂ ਤੱਕ ਸਿਗਨਲ ਪਹੁੰਚ ਸਕੇ ਤੇ ਉਹਨਾਂ ਨੂੰ ਬਚਾਉਣ ਲਈ ਆ ਜਾਏ। ਸ਼ਿਪ ਦੇ ਅੰਦਰ ਪਾਣੀ ਇੰਨਾ ਭਰ ਗਿਆ ਕਿ ਸ਼ਿਪ ਇੱਕ ਸਾਈਡ ਨੂੰ ਟੇਢੀ ਹੋ ਗਈ। ਕਰੂ ਮੈਂਬਰ ਲੋਕਾਂ ਨੂੰ ਸਾਂਤਵਨਾ ਦੇਣ ਤੇ ਉਹਨਾਂ ਨੂੰ ਲਾਈਫ ਬੋਟ ਵਿੱਚ ਉਤਾਰਨ ਵਿੱਚ ਲੱਗੇ ਹੋਏ ਸਨ। ਹੁਣ ਕਿਉਂਕਿ ਇਹ ਛੋਟੀ ਸ਼ਿਪ ਸੀ ਤਾਂ ਇਸ ਦੇ ਬਚਣ ਦੀ ਸੰਭਾਵਨਾ ਬਹੁਤ ਘੱਟ ਸੀ। ਸ਼ਿਪ ਹਜੇ ਵੀ ਮੰਜ਼ਿਲ ਤੋਂ ਛਿਆਲੀ ਕਿਲੋਮੀਟਰ ਦੂਰ ਸੀ, ਸਮੁੰਦਰ ਦੇ ਅੰਦਰ ਸੀ। ਹੁਣ ਸ਼ਿਪ ਦੇ ਇਹੋ ਜਿਹੀ ਹਾਲਤ ਵਿੱਚ ਕਿਨਾਰੇ 'ਤੇ ਪਹੁੰਚਾਉਣਾ ਸੰਭਵ ਨਹੀਂ ਸੀ।
ਜੋ ਸਿਗਨਲ ਭੇਜਿਆ ਗਿਆ ਸੀ, ਉਹ ਦੋ ਸ਼ਿਪਾਂ ਨੂੰ ਪਹੁੰਚਿਆ, ਪਰ ਦਿੱਕਤ ਇਹ ਸੀ ਕਿ ਉਹ ਦੋ ਸ਼ਿਪਾਂ ਇੰਨੀਆਂ ਦੂਰ ਸੀ ਕਿ ਸ਼ਿਪ ਨੂੰ ਬਚਾਉਣ ਲਈ ਨਹੀਂ ਆ ਸਕਦੀਆਂ ਸੀ। ਤੇ ਦੂਸਰੀ ਪਰੇਸ਼ਾਨੀ ਇਹ ਸੀ ਕਿ ਜੋ ਲੋਕ ਲਾਈਫ ਬੋਟ ਵਿੱਚ ਬੈਠੇ ਸਨ, ਉਹਨਾਂ ਦੀ ਠੰਡ ਨਾਲ ਹਾਲਤ ਖਰਾਬ ਹੋ ਰਹੀ ਸੀ। ਹੌਲੀ-ਹੌਲੀ ਪਾਣੀ ਇੰਨਾ ਵੱਧ ਗਿਆ ਕਿ ਪਾਣੀ ਸ਼ਿਪ ਦੇ ਉਸ ਕਮਰੇ ਵਿੱਚ ਪਹੁੰਚ ਗਿਆ ਜਿੱਥੋਂ ਸ਼ਿਪ ਨੂੰ ਪਾਵਰ ਦਿੱਤੀ ਜਾਂਦੀ ਹੈ। ਪਾਣੀ ਦੇ ਨਾਲ ਇੱਕ ਸ਼ਾਰਟ ਸਰਕਟ ਹੁੰਦਾ ਹੈ ਤੇ ਪੂਰੀ ਸ਼ਿਪ ਦੀ ਪਾਵਰ ਚਲੀ ਜਾਂਦੀ ਹੈ। ਸ਼ਿਪ ਨੂੰ ਪੂਰੀ ਤਰ੍ਹਾਂ ਖਾਲੀ ਕਰ ਦਿੱਤਾ ਸੀ। ਸਾਰੇ ਲੋਕ ਸਮੁੰਦਰ ਦੇ ਠੰਡੇ ਪਾਣੀ ਵਿੱਚ ਲਾਈਫ ਬੋਟਸ ਤੇ ਸਵਾਰ ਸਨ ਤੇ ਸ਼ਿਪ ਦੇ ਕਪਤਾਨ ਸ਼ਿਪ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਸ਼ਿਪ ਵਿੱਚ ਪਾਣੀ ਇੰਨਾ ਭਰ ਗਿਆ ਸੀ ਕਿ ਸ਼ਿਪ ਦੇ ਇੰਜਨਸ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਸ਼ਿਪ ਤੇਜ਼ੀ ਨਾਲ ਡੁੱਬਦੀ ਜਾ ਰਹੀ ਸੀ ਤੇ ਹੁਣ ਕਪਤਾਨ ਨੂੰ ਇਸ ਸ਼ਿਪ ਨੂੰ ਛੱਡਣ ਦਾ ਫੈਸਲਾ ਕੀਤਾ ਤੇ ਕਪਤਾਨ ਨੇ ਬਾਕੀ ਕਰੂ ਮੈਂਬਰ ਨੂੰ ਵੀ ਸ਼ਿਪ ਨੂੰ ਛੱਡ ਕੇ ਲਾਈਫ ਬੋਟਸ ਵਿੱਚ ਸਵਾਰ ਹੋਣ ਲਈ ਕਿਹਾ। ਇਹ ਲੋਕ ਠੰਡ ਸਹਿੰਦੇ ਹੋਏ ਇਸੀ ਗੱਲ ਦਾ ਇੰਤਜ਼ਾਰ ਕਰ ਰਹੇ ਸੀ ਕਿ ਕੋਈ ਉਹਨਾਂ ਨੂੰ ਆ ਕੇ ਬਚਾ ਲਵੇ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਸ਼ਿਪ ਸਮੁੰਦਰ ਵਿੱਚ ਸਮਾ ਗਈ। ਇੰਨੇ ਟਾਈਮ ਤੋਂ ਸਮੁੰਦਰ ਤੇ ਰਾਜ ਕਰਨ ਵਾਲੀ ਸ਼ਿਪ ਹੁਣ ਸਮੁੰਦਰ ਵਿੱਚ ਹੀ ਸਮਾ ਗਈ ਸੀ। ਲਾਈਫ ਬੋਟਸ ਵਿੱਚ ਬੈਠੇ ਲੋਕ ਖੁੱਲ੍ਹੇ ਅਸਮਾਨ ਦੇ ਥੱਲੇ ਇਸ ਦਿਲ ਦਹਿਲਾ ਦੇਣ ਵਾਲੀ ਮੰਜ਼ਰ ਨੂੰ ਦੇਖ ਰਹੇ ਸਨ। ਇਹਨਾਂ ਨੂੰ ਸਮੁੰਦਰ ਵਿੱਚ ਉਹਨਾਂ ਬੋਟਸ ਨੇ ਤੇ ਬੈਠੇ ਕਈ ਘੰਟੇ ਬੀਤ ਚੁੱਕੇ ਸਨ ਤੇ ਅਗਲੇ ਦਿਨ ਦੀ ਸਵੇਰ ਹੋਣ ਵਾਲੀ ਸੀ। ਉਹਨਾਂ ਨੂੰ ਸਮੁੰਦਰ ਵਿੱਚ ਦੂਰ ਤੋਂ ਕੁਝ ਲਾਈਟਸ ਜਲਦੀਆਂ ਦਿਖੀਆਂ, ਜੋ ਹੁਣ ਉਹਨਾਂ ਦੇ ਵੱਲ ਹੀ ਆ ਰਹੀਆਂ ਸਨ। ਦਰਅਸਲ ਜਿਨ੍ਹਾਂ ਸ਼ਿਪਾਂ ਨੂੰ ਉਹ ਸਿਗਨਲ ਮਿਲਦਾ ਹੈ, ਉਹਨਾਂ ਵਿੱਚੋਂ ਇੱਕ ਸ਼ਿਪ ਉਹਨਾਂ ਨੂੰ ਬਚਾਉਣ ਲਈ ਆ ਜਾਂਦੀ ਹੈ। ਸਾਰੇ ਲੋਕਾਂ ਨੂੰ ਰੈਸਕਿਊ ਕੀਤਾ ਜਾਂਦਾ ਹੈ। ਵਧੀਆ ਖਬਰ ਇਹ ਸੀ ਕਿ ਸਾਰੇ ਲੋਕ ਇਸ ਦੁਰਘਟਨਾ ਵਿੱਚ ਬਚ ਗਏ ਸੀ। ਕਪਤਾਨ ਦੇ ਇੱਕ ਗਲਤ ਫੈਸਲੇ ਨਾਲ ਵੀ ਐਮਵੀ ਐਕਸਪਲੋਰਰ ਸਮੁੰਦਰ ਵਿੱਚ ਸਮਾ ਗਈ। ਅੱਜ ਵੀ ਇਸ ਦਾ ਮਲਬਾ ਸਮੁੰਦਰ ਵਿੱਚ ਦਫਨ ਹੋਇਆ ਹੈ। ਦੋਸਤੋ, ਇਸ ਤਰ੍ਹਾਂ ਦੀ ਇੱਕ ਇੱਕ ਚੱਟਾਨ ਨੇ ਟਾਈਟੈਨਿਕ ਨੂੰ ਵੀ ਡੁਬੋ ਦਿੱਤਾ ਸੀ। ਜੇ ਤੁਸੀਂ ਇਹੋ ਜਿਹੀਆਂ ਹੋਰ ਕਹਾਣੀਆਂ ਚਾਹੁੰਦੇ ਹੋ ਜਾਂ ਟਾਈਟੈਨਿਕ ਜਹਾਜ਼ ਦੇ ਬਾਰੇ ਜਾਣਕਾਰੀ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।